ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸਾਡੇ ਪੇਜ ਤੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। PB 13 Bullet sale purchasing ਦਾ ਕੰਮ ਆ ਬਾਈ ਹੁਣਾਂ ਦਾ। ਅੱਜ ਲੈ ਕੇ ਆਏ ਤੁਹਾਡੇ ਵਾਸਤੇ ਇਕੱਲੇ ਬੰਬੂ ਕਾਟ। ਆਜੋ ਤੁਹਾਨੂੰ ਅੰਦਰ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਮਿਲਾਉਂਦੇ ਆ। ਹੋਰ ਜੀ ਬਾਈ, ਕੀ ਹਾਲ ਹੈ ਜੀ?
ਹਾਂਜੀ ਬਾਈ, ਆਪਣੇ ਲਵੇ ਹਰੇਕ ਪ੍ਰਕਾਰ ਦਾ Bullet ਆ।
ਠੀਕ ਹੈ ਜੀ।
ਪੁੱਠੇ ਗੇਅਰਾਂ ਵਾਲਾ ਵੀ ਮਿਲ ਜੂਗਾ ਜੀ, ਸਿੱਧਿਆਂ ਵਾਲਾ ਵੀ ਮਿਲ ਜੂ, ਪੁੱਠੇ ਗੇਅਰ ਵਾਲਾ ਮਿਲ ਜੂਗਾ ਜੀ।
ਅੱਛਾ ਜੀ, ਇਹ ਪੁੱਠੇ ਗੇਅਰਾਂ ਵਾਲਾ ਆ ਗਿਆ। ਠੀਕ ਹੈ ਜੀ।
ਹਾਂਜੀ, ਇਹ 8 ਮਾਡਲ ਹੈ ਜੀ।
ਇਹ ਕਿੰਨਾ ਮਾਡਲ ਹੈ ਜੀ? ਸਾਰਾ ਓਰੀਜਨਲ ਹੈ ਜੀ ਪੇਂਟ?
ਬਿਲਕੁਲ ਜੀ,
ਠੀਕ ਹੈ ਜੀ। ਤੇ ਕਿੰਨੇ ਨਾਂ ਗਏ ਇਹ?
ਪਹਿਲੇ ਨਾਮ Bullet ਨੇ ਜੀ।
ਪਹਿਲੇ ਨਾਂ ਮਿਲ ਜਾਣਗੇ ਬਈ ਤੁਹਾਨੂੰ Bullet ਸਾਰੇ।
ਬਿਲਕੁਲ।
ਤੇ ਇਹ ਕਿੰਨਾ ਮਾਡਲ ਆ ਗਿਆ ਜੀ?
ਇਹ 2010 ਮਾਡਲ ਜੀ।
2010 ਮਾਡਲ।
ਹਾਂਜੀ, ਬਿਲਕੁਲ ਜੀ।
ਇਹ ਵੀ ਪਹਿਲੇ ਨਾਂ ਹੈਗਾ ਜੀ। ਤੇ ਇੰਜਨ ਗੇਅਰ?
ਇੰਜਨ ਗੇਅਰ ਦੀ ਗਾਰੰਟੀ ਹੋ ਜੀ, ਪੂਰੀ ਜ਼ਿੰਮੇਵਾਰੀ ਹੈਗੀ, ਕਾਗਜ਼ਾਂ ਪੱਤਰਾਂ ਦੀ ਪੂਰੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਇਹ ਕਿੰਨਾ ਮਾਡਲ ਆ ਗਿਆ ਜੀ? 9 ਮਾਡਲ।
9 ਮਾਡਲ ਜੀ।
ਠੀਕ ਹੈ ਜੀ।
ਹਾਂਜੀ,
ਇਹਦਾ ਵੀ ਰੰਗ ਰੁੰਗ ਵੱਲੋਂ?
ਬਿਲਕੁਲ ਬਿਲਕੁਲ ਜੀ, ਸਾਰਾ ਇਹ 2010 ਮਾਡਲ ਆ।
ਠੀਕ ਹੈ ਜੀ। ਤੇ ਇਹ 2010 ਮਾਡਲ ਆ ਗਿਆ ਜੀ।
ਹਾਂਜੀ,
ਠੀਕ ਹੈ ਜੀ। ਤੇ ਹਰੇਕ ਪ੍ਰਕਾਰ ਦਾ ਮਿਲੂਗਾ, ਹਰੇਕ ਮਾਡਲ 'ਚ ਮਿਲ ਜੂਗਾ ਜੀ।
ਹਰੇਕ ਪ੍ਰਕਾਰ ਦਾ Bullet ਮਿਲੂਗਾ। ਹਾਂਜੀ, ਪੁੱਠੇ ਗੇਅਰ ਵਾਲਾ, ਸਿੱਧੇ ਗੇਅਰ ਵਾਲਾ, ਸਾਰੇ ਕਾਰਬੋਰੇਟਰ ਵਾਲੇ ਮੋਟਰਸਾਈਕਲ ਮਿਲਣਗੇ ਜੀ ਤੁਹਾਨੂੰ, ਸਾਰਿਆਂ ਨਾਲੋਂ ਵੱਡੀ ਗੱਲ।
ਤੇ ਪੁੱਠੇ ਗੇਅਰਾਂ ਵਾਲਾ, ਸਿੱਧੇ ਗੇਅਰਾਂ ਵਾਲਾ। ਠੀਕ ਗੱਲ ਆ, ਬਾਈਆਂ ਹੁਣਾਂ ਕੋਲੇ ਸਾਰੇ ਪੰਜਾਬ ਨੰਬਰ Bullet ਮਿਲਣਗੇ, ਕੋਈ ਹਰਿਆਣਾ ਨੰਬਰ ਨਹੀਂ, ਕੋਈ ਹੋਰ ਨੰਬਰ ਨਹੀਂ ਗਾ, ਸਾਰੇ ਆਪਣੇ ਲੋਕਲ ਪੰਜਾਬ ਨੰਬਰ ਦੇ ਮਿਲਣਗੇ ਜੀ।
ਬਿਲਕੁਲ, ਕਾਗਜ਼ ਪੱਤਰ ਕੱਲੇ ਕੱਲੇ ਦੇ ਪੂਰੇ ਮਿਲਣਗੇ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਪੂਰੀ ਜ਼ਿੰਮੇਵਾਰੀ ਹੋਊਗੀ।
ਉਹ ਬਾਈ ਹੁਣਾਂ ਦੀ ਪੂਰੀ ਜ਼ਿੰਮੇਵਾਰੀ ਆ ਬਾਈ। ਜਿਹੜਾ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਬਾਈ ਹੁਣਾਂ ਵੱਲੋਂ ਫੁੱਲ ਡਿਸਕਾਊਂਟ ਦਿੱਤਾ ਜਾਊਗਾ।
ਇਹ 2007 ਮਾਡਲ ਹੈ ਜੀ।
ਠੀਕ ਹੈ ਜੀ। ਤੇ ਇਹਦਾ ਰੰਗ ਵਗੈਰਾ ਜੀ?
ਇਹ ਰੀਪੇਂਟ ਆ ਜੀ Bullet, ਕਾਗਜ਼ ਪੱਤਰਾਂ ਦਾ ਓਕੇ ਮਿਲੂ।
ਠੀਕ ਹੈ ਜੀ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਜਿੰਨੇ ਵੀ ਆਪਣੇ ਲਵੇ Bullet ਮਿਲਣਗੇ, ਕੋਈ 7 ਮਾਡਲ ਆ, ਕੋਈ 10 ਮਾਡਲ ਆ, ਪੁੱਠੇ ਗੇਅਰਾਂ 'ਚ ਜਿਹੜੇ Bullet ਨੇ ਹਰੇਕ ਦੇ ਲਗਭਗ ਤੁਹਾਨੂੰ ਪਾਸਿੰਗ ਮਿਲੂ, ਬਿਨਾਂ ਪਾਸਿੰਗ ਤੋਂ ਕੋਈ ਨਹੀਂ ਮਿਲਣਾ।
ਠੀਕ ਹੈ ਜੀ।
ਤੇ ਦੂਜੀ ਗੱਲ, ਜਿਹੜਾ ਵੀ Bullet ਆਪਾਂ ਦੇਵਾਂਗੇ ਹਰੇਕ ਨਾਮ ਕਰਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਲੋ ਵੀ ਨਾਮ ਕਰਾ ਕੇ ਹੀ ਤੁਹਾਨੂੰ ਲੈਣਾ ਪਊਗਾ, Bullet ਤੁਹਾਡੇ ਨਾਂ ਹੋਊਗਾ।
ਕਿਤੋਂ ਵੀ ਤੁਸੀਂ ਚੈੱਕ ਕਰਵਾ ਸਕਦੇ ਹੋਗੇ ਏਜੰਸੀ ਚੋਂ।
ਠੀਕ ਹੈ।
ਇਹ ਸਾਰਾ Bullet ਟੋਟਲ ਓਰੀਜਨਲ ਆ, ਟੋਟਲ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਚਾਬੀ ਨਹੀਂ ਲੱਗੀ, ਉਹ ਚੀਜ਼ ਆ ਇਹ।
ਠੀਕ ਹੈ ਜੀ। ਉਹ ਚੀਜ਼ ਹੈ ਇਹ। ਠੀਕ ਹੈ ਜੀ।
ਬਿਲਕੁਲ ਜੀ।
ਜੀ
ਤੇ ਸਾਰਿਆਂ ਦੇ ਪੇਪਰ ਮੌਕੇ ਤੇ ਹਾਜ਼ਰ ਮਿਲਣਗੇ।
ਠੀਕ ਹੈ ਜੀ।
ਹਾਂਜੀ,
ਪਹੁੰਚਣਾ ਕਿੱਥੇ ਜੀ? ਇੱਕ ਵਾਰੀ ਬਾਈ ਉਹਨਾਂ ਨੂੰ ਦੱਸ ਦਿਓ ਲੋਕੇਸ਼ਨ ਦਾ।
ਪਹੁੰਚਣਾ ਬੜਬਰ ਰੋਡ ਤੇ ਜੀ, ਮੰਡੀ ਦਾ ਗੇਟ ਆ।
ਠੀਕ ਹੈ ਜੀ।
ਗੇਟ ਦੇ ਅੰਦਰ ਜਿਹੜੀ ਮਾਰਕੀਟ ਬਣੀ ਹੋਈ ਆ, ਉੱਥੇ PB 13 Bullet ਦੇ ਨਾਮ ਤੇ ਆਪਣਾ।
ਹਾਂ, ਬੜਨ ਸਾਰ ਹੀ ਆ ਬਾਈ ਉਹਨਾਂ ਦਾ ਸ਼ੋਰੂਮ, ਤੇ ਤੁਸੀਂ ਉੱਥੇ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਪੰਜਾਬ ਨੰਬਰ Bullet ਮਿਲੂਗਾ ਤੁਹਾਨੂੰ ਸਾਰਿਆਂ ਦਾ, ਇਹ ਨਹੀਂ ਹੋਣਾ ਵੀ ਕਿਸੇ ਦਾ ਨੰਬਰ ਲੱਗਿਆ ਹੋਇਆ, ਆਲ ਓਰੀਜਨਲ ਹੀ ਮਿਲੂਗਾ, ਡਾਕੂਮੈਂਟ ਓਰੀਜਨਲ।
ਬਾਕੀ ਬਣਦਾ। ਠੀਕ ਹੈ ਜੀ। ਠੀਕ ਹੈ ਜੀ। ਲੋ ਵੀ ਸਾਰੇ ਤੁਹਾਨੂੰ ਓਰੀਜਨਲ Bullet ਮਿਲਣਗੇ।
ਜੋ ਕੋਈ ਕਮੀ ਪੇਸ਼ੀ ਹੋਊਗੀ ਦੱਸ ਕੇ ਦੇਵਾਂਗੇ ਜੀ ਕਸਟਮਰ ਨੂੰ, ਇਹ ਨਹੀਂ ਵੀ ਆਪਾਂ ਕਿਸੇ ਨੂੰ ਬਿਨਾਂ ਦੱਸੇ ਕੋਈ ਸਾਧਨ ਦੇਵਾਂਗੇ।
ਠੀਕ ਹੈ ਜੀ। ਲੋ ਵੀ ਜੋ ਵੀ ਬਾਈ ਹੁਣੀ ਕਹਿੰਦੇ, ਜੋ ਰੀਪੇਂਟ ਆ, ਜਿੱਥੇ ਹੈਗਾ, ਜੋ ਹੈ, ਜਿਵੇਂ ਹੈ, ਸਾਰਾ ਕੁਝ ਦੱਸ ਕੇ ਤੁਹਾਨੂੰ ਸਾਰਾ ਤਸੱਲੀ ਬਖਸ਼ ਦੇਣਗੇ ਚੀਜ਼। ਇਹ ਨਹੀਂ ਹੈਗਾ ਵੀ ਦੱਸਿਆ ਕੁਝ ਹੋਰ ਤੇ ਦਿੱਤਾ ਤੁਹਾਨੂੰ ਕੁਝ ਹੋਰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਇਓ ਬਾਈ, ਵੱਧ ਤੋਂ ਵੱਧ ਉਸੇ ਨੂੰ ਹੀ ਡਿਸਕਾਊਂਟ ਮਿਲੂਗਾ। ਬਾਕੀ ਆਉਣਾ ਕਿੱਥੇ, ਤੁਹਾਨੂੰ ਇੱਕ ਵਾਰੀ ਫੇਰ ਲੋਕੇਸ਼ਨ ਦੱਸ ਦਿੰਨੇ ਆ। PB 13 Bullet, ਸਾਹਮਣੇ ਗੇਟ ਨੰਬਰ 1 ਅਨਾਜ ਮੰਡੀ ਦਾ, ਇੱਧਰ ਬੜਵਰ ਰੋਡ।